ਕਦਾ ਸ਼ੋਰ ਮਚਾਇਆ ਹੈ ਕਿ ਕੇਂਦਰ ਸਰਕਾਰ ਨੇ ਸਾਡੀ ਮਦਦ ਨਹੀਂ ਕੀਤੀ 1100 ਕਰੋੜ ਰੁਪਏ ਸਟੇਟ ਡਿਜ਼ਾਸਟਰ ਫੰਡ ਦਾ ਪੰਜਾਬ ਕੋਲ ਪਿਆ ਮੈਂ ਪੁੱਛਣਾ ਚਾਹੁੰਦਾ ਭਵੰਤਮਾਨ ਨੂੰ ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਮੈਂ ਪੁੱਛਣਾ ਚਾਹੁੰਦਾ ਪ੍ਰਦੇਸ਼ ਦੇ ਫਾਈਨੈਂਸ ਮਿਨਿਸਟਰ ਨੂੰ ਮੈਂ ਪੁੱਛਣਾ ਚਾਹੁੰਦਾ ਇਹਦੀ ਮੰਤਰੀਆਂ ਉਸ ਸੰਤਰੀਆਂ ਨੂੰ ਅਤੇ ਐਮਐਲਏ ਨੂੰ ਹੁਣ ਤੱਕ ਸਿਰਫ 71 ਕਰੋੜ ਰੁਪਇਆ ਅਜੇ ਕੋਈ 15 ਦਿਨ ਹੋਣ ਲੱਗੇ ਨੇ ਸਿਰਫ 71 ਕਰੋੜ ਰੁਪਇਆ ਸਟੇਟ ਡਿਜ਼ਾਸਟਰ ਫੰਡ ਜੋ ਇਹਨਾਂ ਨੇ ਰੀਲੀਜ਼ ਕੀਤਾ 35 35 ਕਰੋੜ ਇੱਕ 35 ਕਰੋੜ ਇਨੇ ਰੋਕੇ ਚਾਲੂ ਫੰਡ ਰੀਲੀਜ਼ ਕਰਨ ਤੋਂ ਕਿਉਂ ਨਹੀਂ ਤੁਸੀਂ ਨਾਮ ਦੱਸਤਾ ਤਾਂ ਫੰਡ ਨੂੰ ਰੀਲੀਜ਼ ਕਰ ਦੇ ਕਹਿੰਦੇ ਸਾਰਾ ਪੰਜਾਬ ਮੁੜ ਜਾਏਗਾ ਉਧਰ ਰੀਲੀਜ਼ ਕਰੋਗੇ ਤੁਹਾਡੇ ਕੋਲ ਪਿਆ ਹੋਇਆ 1100 ਕਰੋੜ ਰੁਪਇਆ ਹੁਣ ਤੱਕ ਕੇਵਲ 71 ਕਰੋੜ ਕਿਉਂ ਤੁਸੀਂ ਕੇਂਦਰ ਨੂੰ ਕਹਿੰਦੇ ਹੋ ਕਿ ਕੇਂਦਰ ਨੇ ਅਜੇ ਤੱਕ ਪੈਸਾ ਰੀਲੀਜ਼ ਨਹੀਂ ਕੀਤਾ ਕੇਂਦਰ ਦੀ ਟੀਮਾਂ ਪ੍ਰਦੇਸ਼ ਚ ਹੋ ਕੇ ਚਲੇਗੀ ਮੈਂ ਤੇ ਹੈਰਾਨ ਹੈਗਾ ਕਿ ਤੁਸੀਂ ਦੇਖੋ ਪੰਜਾਬ ਦੇ ਹਾਲਾਤ ਕੀ ਨੇ ਮੰਤਰੀਆਂ ਨੂੰ ਇਹ ਨਹੀਂ ਪਤਾ ਕੀ ਕੇਂਦਰ ਦੀਆਂ ਟੀਮਾਂ ਆਈਆਂ ਹੋਈਆਂ ਨੇ ਚੀਫ ਸਕੱਟਰੀਆਂ ਮੀਟਿੰਗ ਕਰਦੀਆਂ ਪਈਆਂ ਨੇ ਔਰ ਜਿਸ ਵੇਲੇ ਕੇਂਦਰ ਦੀ ਟੀਮਾਂ ਦਾ ਸਰਵੇ ਕਰਨ ਦੇ ਬਾਅਦ ਪੰਜਾਬ ਦੇ ਚੀਫ ਸਕੱਟਰੀ ਦਾ ਮੀਟਿੰਗ ਹੋ ਰਹੀ ਸੀ ਉਸ ਵੇਲੇ ਆਮ ਆਦਮੀ ਪਾਰਟੀ ਦੇ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਸੀ ਕਿ ਕੇਂਦਰ ਸਰਕਾਰ ਨੇ ਕੁਝ ਨਹੀਂ ਕੀਤਾ ਸਿੱਖ ਹੁੰਦਾ ਜਾਂ ਲਾਲੋ ਸਟੇਟ ਦਾ ਕੀ ਹਾਲ ਹੈ ਸਟੇਟ ਦਾ ਚੀਫ ਸਕੱਟਰੀ ਮੀਟਿੰਗ ਕਰ ਰਿਹਾ ਦਿੱਲੀ ਦੀ ਟੀਮਾਂ ਨਾਲ ਤੇ ਮੰਤਰੀ ਕਹਿ ਰਹੇ ਨੇ ਕੇਂਦਰ ਦੇ ਕੋਈ ਤੱਕ ਸਾਰ ਨਹੀਂ ਦਿੱਤੀ ਦੇ ਸੇ ਕ੍ਰਿਸ਼ੀ ਮੰਤਰੀ ਹੋ ਕੇ ਗਏ ਸਾਡੇ ਹੋਮ ਮਿਨਿਸਟਰ ਨੇ ਮੁੱਖ ਮੰਤਰੀ ਨਾਲ ਗੱਲ ਕੀਤੀ ਪ੍ਰਧਾਨ ਮੰਤਰੀ ਜਿਵੇਂ ਹੀ ਫੋਨ ਤੋਂ ਆਇਆ ਸਭ ਤੋਂ ਪਹਿਲਾ ਫੋਨ ਆਇਆ ਜਦੋਂ ਤੋਂ ਤੇ ਭਗਵੰਤ ਮਾਨ ਜੀ ਨੇ ਕੀਤਾ ਕਿ ਪੰਜਾਬ ਦੇ ਸੰਕਟ ਦੀ ਘੜੀ 'ਚ ਕੇਂਦਰ ਸਰਕਾਰ ਤੁਹਾਡੇ ਨਾਲ ਖੜੀ ਹੈ ਅਸੀਂ ਪੂਰੀ ਤਰ੍ਹਾਂ ਤੁਹਾਡੇ ਨਾਲ ਹੈਗੇ ਹਰ ਉਸੇ ਬਾਅਦ ਤੁਸੀਂ ਇਸ ਤਰ੍ਹਾਂ ਦੀ ਗੱਲਾਂ ਕਰੋਗੇ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਅਪਨੇ ਗੱਲ ਕਰਦੇ ਇਹੀ ਨੀਏਗਾ ਹਰ ਇੱਕ ਜਿਵੇਂ ਮਾਈਂਡਿੰਗ ਵਾਲੇ ਇਸ਼ੂ ਤੇ ਜਦ ਸ਼ਿਵਰਾਜ ਚੋਹਾੜੀ ਆਈਸੀਓ ਨਾਲ ਗੱਲ ਕੀਤੀ ਮੈਂ ਪੁੱਛਣਾ ਚਾਹੁੰਦਾ ਕਿ ਆ ਉਹਨੇ ਗਲਤ ਕੀਤਾ ਉਹਨੇ ਇਹ ਕਿਹਾ ਸ਼ਿਵਰਾਜ ਜੀ ਦੀ ਸਟੇਟਮੈਂਟ ਹੈਗੀ ਆ ਕਿ ਜਦੋਂ ਭਾਰਤੀ ਜਨਤਾ ਪਾਰਟੀ ਔਰ ਕਾਲੀ ਦਲ ਦੀ ਸਰਕਾਰ ਸੀਗੀ ਅਸੀਂ ਬੰਨਾਂ ਨੂੰ ਪੱਕਾ ਕੀਤਾ ਸੀਗਾ ਤਾਂ ਕਿ ਫਲੱਡ ਜਦੋਂ ਪਾਣੀ ਆਂਦਾ ਬਰਸਾਤਾ ਪਾਣੀ ਆਉਣਾ ਹੈ ਹਰ ਸਾਲ ਜੀ ਜਿਆਦਾ ਬਰਸਾਤਾ ਹੋਣਗੇ ਜਿਆਦਾ ਪਾਣੀ ਆਏਗਾ ਤੇ ਫਲੱਡ ਉਹ ਪਾਣੀ ਜਿਹੜਾ ਹੈਗਾ ਸਾਡੇ ਕਿਸਾਨ ਵੀਰਾਂ ਦੇ ਜਾਂ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ ਘਰਾਂ 'ਚ ਨਾ ਜਾਵੇ ਖੇਤਾਂ 'ਚ ਨਾ ਜਾਵੇ ਉਹ ਦਸੇ ਬਣ ਪੱਕੇ ਕੀਤੇ ਗਏ ਸੀ ਉਹਨਾਂ ਨੇ ਕਿਹਾ ਕਿ ਇਲਿਗਲ ਮਾਈਨਿੰਗ ਜਿਹੜੀ ਹੁੰਦੀ ਹੈ ਉਹਦੇ ਕਰਕੇ ਉਹ ਬਣ ਕਮਜ਼ੋਰ ਹੋ ਗਏ ਨੇ ਔਰ ਸਾਨੂੰ ਲੋੜ ਹੈ ਕਿ ਅਸੀਂ ਉਹ ਬਣਾਂ ਨੂੰ ਪੱਕਾ ਕਰੀਏ ਤਾਂ ਕਿ ਅੱਗੇ ਤੋਂ ਐਸੇ ਹਾਲਾਤ ਨਾ ਹੋਣ ਇਹ ਕੋ ਗਲਤ ਗੱਲ ਕੀਤੀ ਉਹਨਾਂ ਨੇ ਤੇ ਸਿਆਣੇ ਉਹ ਕਿ ਜਿਹੜੇ ਬਣ ਕਮਜ਼ੋਰ ਹੋ ਗਏ ਨੇ ਇਲੀਗਲ ਮਾਈਨਿੰਗ ਕਰਕੇ ਸਾਨੂੰ ਉਹਨਾਂ ਬੰਦਿਆਂ ਨੂੰ ਪੱਕਾ ਕਰਨ ਦੀ ਲੋੜ ਹੈ ਤਾਂ ਕਿ ਅੱਗੇ ਤੋਂ ਇਹ ਹਾਲਾਤ ਪੈਦਾ ਨਾ ਹੋਣ ਇਸ ਦੀ ਗਲਤੀ ਕੀ ਆ ਉਹਨਾਂ ਨੇ ਮਿਚਰਦੀ ਹੈ ਉਹਨੂੰ ਉਸ ਤੇ ਪੈ ਰੱਖਿਆ ਗਿਆ ਕਿ ਇਲੀਗਲ ਮਾਈਨਿੰਗ ਦੇ ਠੇਕੇਦਾਰ ਕੌਣ ਨੇ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਜਦੋਂ ਵੀ ਪੱਕਾ ਬੰਦ ਬਣਿਆ ਹੋਇਆ ਰਿਵਰ ਬੈਠੇ ਨੀ ਥੱਲੇ ਹੈ ਨਾ ਉਹ ਕੋ ਜਦੋਂ ਤੁਸੀਂ ਪ੍ਰੋਕਲੈਨ ਮਸ਼ੀਨਾਂ ਉਹਦੇ ਉਥੋਂ ਲੈ ਕੇ ਜਾਓਗੇ ਜੇ ਸੀਬੀਜ਼ ਲੈ ਕੇ ਜਾਓਗੇ ਰੋਇ ਟਿੱਪਰ ਉਥੋਂ ਚਲੇ ਜਾਣਗੇ ਰਿਵਰਸ ਦੇ ਵਿੱਚ ਤੇ ਤੁਸੀਂ ਸਾਰੇ ਸਿਆਣੇ ਬੈਠੇ ਹੋ ਕਿਆ ਉਹ ਰਿਵਰ ਬੈੱਡ ਰਹਿ ਜਾਏਗੀ ਕਿਆ ਬੰਨ ਰਹਿ ਜਾਏਗਾ ਰਸਤਾ ਬਣਾਓਗੇ ਨਾ ਉਹਨੂੰ ਹੁਣ ਜਦੋਂ ਇੱਕ ਪ੍ਰੋਕਲੇਨ ਮਸ਼ੀਨਾ ਜਾਣ ਗਿਆ ਟਿੱਪਰ ਜਾਣ ਕੇ ਉਹਦੇ ਬਾਅਦ ਜੇ ਸੀਬੀ ਮਸ਼ੀਨਾ ਜਾਣ ਗਿਆ ਤੇ ਉਹ ਮਿੱਟੀ ਥੱਲੇ ਬੈਠੇ ਰਸਤਾ ਬਣੇਗਾ ਹੀ ਸਾਰੇ ਪੰਜਾਬ ਦੇ ਜਿਹੜੇ ਮਰਜ਼ੀ ਥਾਂ ਤੇ ਚਲੇ ਜਾਓ ਹਰ ਜ਼ਿਲ੍ਹੇ ਦੇ ਵਿੱਚ ਲੱਗ ਰਿਹਾ ਹੈ ਇਲੀਗਲ ਮਾਈਨਿੰਗ ਹੋ ਰਹੀ ਹੈ ਇਹ ਕੀ ਗੱਲ ਹੈ ਨਾ ਤੁਸੀਂ ਇਹ ਕੰਮ ਕਰਦੇ ਅੱਜ ਪੰਜਾਬ ਦੇ ਹਾਲਾਤ ਇੰਨਾ ਹੁੰਦੇ